ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਜਿਸ ਘਰ ਤੋਂ ਵੀਡੀਓ ਬਣਾਉਣ ਲੱਗੇ ਆ, ਪਿੰਡ ਕੋਟ ਬੁੱਢੇ ਪਹੁੰਚੇ ਆ ਵੀਰ ਲੱਖੇ ਹੋਣਾ ਦੇ ਕੋਲ। ਸੋ ਸਾਰੇ ਭਰਾਵਾਂ ਨੂੰ ਪਤਾ, ਇਸ ਘਰੋਂ ਆਪਾਂ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਪਾਈਆਂ ਨੇ। ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਰੂਟੀਨ ਦੇ ਵਿੱਚ ਪਸ਼ੂ ਖਰੀਦਦਾਰੀ ਕਰਦੇ ਆ ਤੇ ਲਿਆ ਕੇ ਅੱਗੇ ਸੇਲ ਕਰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਨਗ ਵੈਸੇ ਆਪਾਂ ਤੁਹਾਨੂੰ ਟੋਟਲ ਚਾਰ ਕੇ ਦਿਖਾਉਣੇ ਆ ਤੇ ਕੋਟ ਬੁੱਢੇ ਤੁਸੀਂ ਖਾਸ ਵਿਜ਼ਿਟ ਕਰ ਲਿਓ। ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪੱਟੀ ਤੋਂ ਤਕਰੀਬਨ ਕੋਈ ਅੱਠ ਸੱਤ ਕਿਲੋਮੀਟਰ ਦੀ ਦੂਰੀ ਤੇ ਪਿੰਡ ਕੋਟ ਬੁੱਢਾ। ਦੁਬਲੀ ਪਿੰਡ ਬਿਲਕੁਲ ਨਜ਼ਦੀਕ ਆ, ਭੌਵਾਲ ਪਿੰਡ ਬਿਲਕੁਲ ਲਾਗੇ ਆ, ਸੀਤੋ ਪਿੰਡ ਲਾਗੇ ਆ, ਠੀਕ ਆ ਜੀ। ਹਰੀਕੇ ਪੱਤਣ ਮਾਲਵੇ ਵਾਲੀ ਸਾਈਡ ਤੋਂ ਕੋਈ ਮੇਰਾ ਭਰਾ ਆ ਰਿਹਾ ਤੇ ਸਤਲੁਜ ਦਰਿਆ ਜਦੋਂ ਪਾਰ ਕਰਦੇ ਆ ਹਰੀਕਾ ਪੱਤਣ, ਹਰੀਕੇ ਪੱਤਣ ਤੋਂ ਕੋਈ ਬਾਰਾਂ ਤੇਰਾਂ ਕਿਲੋਮੀਟਰ ਦੀ ਦੂਰੀ ਆ ਸਾਰੀ ਪਿੰਡ ਕੋਟ ਬੁੱਢੇ ਦੀ। ਤਰੀਕ ਤੁਸੀਂ ਅੱਜ ਨੋਟ ਕਰ ਲਓ, ਦਸ ਜਨਵਰੀ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਮਾਰਨਿੰਗ ਦੇ ਕੋਈ ਤਕਰੀਬਨ ਕੋਈ ਸਾਢੇ ਕੁ ਦਸ ਵਜੇ ਦਾ। ਪੂਰੀ ਗੱਲਬਾਤ ਕਰਾਂਗੇ। ਚਾਰ ਮੱਝਾਂ ਨੇ, ਦੋ ਸੂਈਆਂ ਨੇ, ਦੋ ਗੱਭਣ ਤਿਆਰੀ ਵਾਲੇ ਪਸ਼ੂ ਆ। ਸੋ ਚਾਰੇ ਨਗਾਂ ਦੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਤੇ ਬਾਕੀ ਸਟਾਰਟਿੰਗ ਤੋਂ ਆਪਣੀ ਰਿਕੁਐਸਟ ਹੁੰਦੀ ਹੈ ਸਾਰੇ ਖਰੀਦਦਾਰਾਂ ਵੀਰਾਂ ਦੇ ਅੱਗੇ, ਬੇਸ਼ੱਕ ਗੱਭਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਕਰਕੇ ਲੈ ਕੇ ਜਾਓ। ਸੋਏ ਸੋਏ ਪਸ਼ੂ ਨੂੰ ਕੋਈ ਇੱਕ ਅੱਧਾ ਡੰਗ, ਦੋ ਡੰਗ ਤਸੱਲੀ ਕਰਕੇ, ਧਾਰਾਂ ਪਾਸ ਕਰਕੇ, ਚੈੱਕ ਕਰਕੇ ਜ਼ਰੂਰ ਲੈ ਕੇ ਜਾਓ, ਠੀਕ ਹੈ ਜੀ। ਆਓ ਕਰਦੇ ਹਾਂ ਗੱਲਬਾਤ, ਲੈ ਲੈਂਦੇ ਹਾਂ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਵੀਰ ਲੱਖੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ, ਸਤਿ ਸ਼੍ਰੀ ਅਕਾਲ ਜੀ। ਹੋਰ ਵੀਰ ਜੀ ਠੀਕ ਠਾਕ ਵੀਰ ਜੀ।
ਭਾਜੀ ਠੀਕ ਠਾਕ?
ਸਾਰੇ ਵੀਰਾਂ ਜਿਹੜੇ ਰਾਜ ਸੰਧੂ ਚੈਨਲ ਵੇਖਣ ਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਲੱਖੇ ਵੀਰ। ਇਸੇ ਤਰ੍ਹਾਂ ਮਾਲ ਤਕਰੀਬਨ ਫਿਰ ਆਉਂਦਾ ਰਹਿੰਦਾ ਤੇ ਵਿਕ ਬੁੱਕ ਜਾਂਦਾ, ਸੇਲ ਹੋ ਜਾਂਦਾ ਬਿਲਕੁਲ ਵੀ।
ਕਿਰਪਾ ਵੀਰ ਜੀ ਮਾਲਕ ਦੀ, ਮਾਲ ਆਉਂਦਾ ਤੇ ਜਾਂਦਾ, ਆਉਂਦਾ ਤੇ ਜਾਂਦਾ, ਇਸ ਤਰ੍ਹਾਂ ਹੀ ਚੱਲੀ ਜਾਂਦਾ ਕੰਮ।
ਆਹ ਠੀਕ ਆ ਜੀ।
ਹਾਂਜੀ, ਤੇ ਅੱਜ ਚਲੋ ਕੋਈ ਚੰਗੀਆਂ ਮਾਲ ਮੋਟਾ ਮੱਝਾਂ ਚੰਗੀਆਂ ਮੋਟੀਆਂ ਮਿਲ ਗਈਆਂ ਤਿੰਨ ਕਾ।
ਨਾ ਬਿਲਕੁਲ ਜੀ, ਮੱਝਾਂ ਹੈ ਚੰਗੀਆਂ ਸਾਫ ਸੁਥਰੀਆਂ ਨੇ ਹਨਾ।
ਮੁੰਡਾ ਆਖਣ ਲੱਗਾ ਚੱਲ ਚਾਚਾ ਵੀਡੀਓ ਬਣਾ ਲਈਏ। ਸਾਰਾ ਮਾਲ ਵੀਰ ਜੀ ਸੋਨੇ ਵਰਗਾ ਹੀ ਆ, ਬਾਕੀ ਹਰ ਇੱਕ ਬੰਦਾ ਕਰਦਾ ਜਿਹੜਾ ਕੰਮ ਚੰਗਾ ਕਰਕੇ ਲੈਂਦਾ।
ਮਾਲ ਤਾਂ ਚਲੋ ਅੱਗੇ ਵੀ ਆਉਂਦਾ ਹੀ ਆ। ਹਾਂ ਬਿਲਕੁਲ।
ਹਾਂਜੀ, ਬਾਕੀ ਜਿਹੜਾ
ਲਓ ਵੀ ਚਾਰ ਮੱਝਾਂ ਦਿਖਾਉਣੀਆਂ ਤੁਹਾਨੂੰ, ਦੋ ਤੋਂ ਤਿੰਨ ਨਗ ਜਿਹੜੇ ਆ ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ। ਜਿਹੜੀ ਪਹਿਲੇ ਨੰਬਰ ਤੇ ਸੂਈ ਸੂਈ ਮੱਝ ਆ, ਇਹ ਮੀਡੀਅਮ ਹਾਈਟ ਦੇ ਵਿੱਚ ਆ ਤੇ ਨੀਲੀ ਪੱਖ ਲੱਗਾ ਕਰਮ ਵਾਲੀ ਨੂੰ, ਠੀਕ ਆ ਜੀ।
ਹਾਂਜੀ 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 ਨੀਲੀ ਦਾ ਪੱਖ ਹੈਗਾ
ਪੂਰੀ ਗੱਲਬਾਤ ਆਪਾਂ ਕਰਦੇ ਆ। ਤੇ ਲੱਖੇ ਵੀਰ, ਸ਼ੁਰੂਆਤ ਇਸੇ ਮੱਝ ਤੋਂ, ਇਸੇ ਝੋਟੀ ਤੋਂ ਕਰ ਲਈਏ। ਸੂਆ ਕਿੰਨਵਾਂ ਦਾ?
ਇਹਦਾ ਵੀਰ ਜੀ ਘਰ ਆਇਆ ਦੱਸੇ ਮੇਰਾ ਦੂਜਾ ਵਾ। ਆ ਬਾਕੀ ਕੋ ਆਪਾਂ ਅੱਗੇ ਵੀ ਆਉਂਦੇ ਨੇ, ਕੋਈ ਵਿਦਵਾਨ ਆ ਜਿੰਨੀ ਮਰਜ਼ੀ ਪਰਖ ਕਰ ਸਕਦਾ, ਜੋ ਮਰਜ਼ੀ ਕਹਿ ਸਕਦਾ ਵਾ।
ਦੂਸਰਾ ਸੂਆ ਜੀ। ਬਿਲਕੁਲ
ਹਾਂਜੀ, ਆਪਾਂ ਨੂੰ ਨਾ ਦੂਜਾ ਦੱਸਿਆ ਤੇ ਆਪਾਂ ਤਾਂ ਦੂਜਾ ਦੱਸਣ ਦੇ ਆ। ਤੇ ਹੈਗੀ ਵੀ ਝੋਟੀਆਂ ਜਾਜੇ ਮੱਝ ਮਧਰੀ ਡੋਲੀ ਦੇ ਵਿੱਚ ਆ।
ਠੀਕ ਆ, ਠੀਕ ਆ ਜੀ, ਠੀਕ ਆ।
ਕੱਲ ਸੂਈ ਹੈ, ਕੱਲ ਰਾਤ।
ਕੱਲ ਰਾਤ ਹੀ ਸੂਈ ਹੈ।
ਹਾਂਜੀ, ਚਾਰ ਕੁ ਚਵਾਈਆਂ ਦੀਆਂ ਹੋ ਗਈਆਂ ਮੱਝ ਦੀਆਂ।
ਮਗਰ ਕੀ ਇਹਦੇ ਆ ਗਿਆ?
ਮਗਰ ਕੱਟੀ ਆ ਜੀ, ਕੱਟੀ ਸੇਮ ਜਿੰਨੇ ਇਹਦੀਆਂ ਨਿਸ਼ਾਨੀਆਂ ਮੱਝ ਦੀਆਂ ਆਉਂਦੀਆਂ ਕੱਟੀ ਦੀਆਂ ਮਗਰ।
ਕੱਟੀ ਆ ਵੀ ਮਦਰ ਇਨ ਬਿਨ ਹੀ ਹੈਗੇ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ
ਲਓ ਦੋਸਤੋ, ਕੱਲ ਰਾਤ ਹੀ ਸੂਈ ਆ, ਦੂਜਾ ਸੂਆ। ਜਿੱਦਾਂ ਪਿੱਛੋਂ ਕਿਸੇ ਪਿਆਰ ਭਰਾ ਨੇ ਦੱਸੀ ਆ ਜਾਂ ਵੇਚੀ ਆ, ਉਵੇਂ ਅੱਗੋਂ ਤੁਹਾਨੂੰ ਆਪਾਂ ਮੈਂਸ਼ਨ ਕਰ ਦਿੰਦੇ ਆ। ਸੂਆ ਤੁਸੀਂ ਆਪਦੀ ਸਮਝਣਾ ਦੂਜਾ ਮੰਨ ਲਿਓ, ਪਹਿਲਾ ਮੰਨ ਲਿਓ, ਤੀਜਾ ਮੰਨ ਲਿਓ, ਕੋਈ ਗੁੱਸੇ ਗਿਲੇ ਵਾਲੀ ਗੱਲ ਨਹੀਂ।
ਹਾਂਜੀ ਹਾਂਜੀ
ਬੱਗੀ ਮੋਸ਼ਨ ਆਸ ਤੁਸੀਂ ਵੇਖੋਗੇ ਬੱਗੀ ਆ, ਅੱਖਾਂ ਬਿੱਲੀਆਂ ਨੇ, ਮਗਰਲੇ ਪੈਰ ਜਵਾਬ ਦੇ ਵਿੱਚ ਨੇ, ਠੀਕ ਆ ਜੀ। ਮਗਰਲੇ ਪੈਰ ਧੋਤੇ ਆ, ਅਗਲੇ ਦੇ ਜਵਾਬ ਆ, ਮਗਰਲੇ ਧੋਤੇ ਆ।
ਮਗਰਲੇ ਗੱਲ 'ਚ ਵੀ ਮਾੜਾ ਮਾੜਾ ਜਵਾਬ ਹੈਗਾ। ਅੱਖ ਬਿੱਲੀ ਮਣ ਕੇ ਮਤਲਬ ਨੀਲੀਆਂ ਦੀ ਨਿਸ਼ਾਨੀਆਂ ਹੈਗੀਆਂ ਝੋਟੀ ਦੇ।
ਹਾਂ, ਮਗਰ ਕੱਟੀ ਆ, ਨਾੜੂਆ ਨਾਲ ਬੱਚੇ ਦੇ, ਠੀਕ ਆ।
ਹਾਂਜੀ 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 ਹਾਂਜੀ
ਤੇ ਲੱਖੇ ਵੀਰ, ਦੋ ਤੋਂ ਚਾਰ ਚਵਾਈਆਂ ਜਿਹੜੀਆਂ ਤੁਸੀਂ ਦੱਸਣ ਡਏ ਜੇ ਹੋ ਗਈਆਂ, ਤੇ ਬੌਲਾ ਕਿੰਨਾ ਗਾ?
ਬਿਲਕੁਲ ਵੀਰ ਜੀ। ਉਸ ਬੋਲਾ ਵੀਰ ਜੀ ਤਕਰੀਬਨ ਅੱਠ ਲੀਟਰ ਤੋਂ ਸਟਾਰਟਿੰਗ ਹੁੰਦੀ ਆ।
ਅੱਠ ਲੀਟਰ ਤੋਂ।
ਹਾਂਜੀ ਹਾਂਜੀ ਸੱਤ ਲੀਟਰ ਕੋਈ ਭੈਣ ਭਰਾ ਗਰੰਟੀ ਲੈ ਜਾ ਆਪਣੇ ਕੋਲੋਂ, ਬਾਕੀ ਆਪਾਂ ਚਵਾ ਕੇ ਫੁੱਲ ਤਸੱਲੀ ਕਰਕੇ ਦੇ ਸਕਦੇ ਹਾਂ।
ਹਾਂ,
ਅੱਠ ਲੀਟਰ ਅੱਠ ਹੀ ਹੈਗਾ ਵਾ।
ਠੀਕ ਆ ਜੀ।
ਹਾਂਜੀ,
ਲਓ ਵੀ ਇੱਕ ਵਾਰ ਦੋਸਤੋ ਤੁਹਾਨੂੰ ਆਪਾਂ ਖੋਲ ਕੇ ਤੋੜ ਕੇ ਦਿਖਾਉਣੇ ਆ, ਵਧੇਰੇ ਗੱਲਬਾਤ ਤੁਹਾਨੂੰ ਸਮਝ ਆ ਜਾਊਗੀ।
ਅਸੀਂ ਆ ਕੁੰਡੀ ਥੱਲੇ ਫੁੱਲ ਆ,
ਅੱਠ ਕਿਲੋ ਹੋਵੇ ਨਾ ਹੋਵੇ ਤੇ ਸੱਤ ਕਿਲੋ ਗਰੰਟੀ ਮੇਰਾ ਭਰਾ ਮੰਨ ਕੇ ਤੁਸੀਂ ਸੌਦਾ ਕਰ ਲਿਓ।
ਸੱਤ ਕਿਲੋ ਫੁੱਲ ਆ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਸੋਹਣਾ ਪਿੱਠ ਪੁੜਾ ਕਰਮ ਵਾਲੀ ਦਾ, ਵੈਸੇ ਸੂਸਵਾ ਦੇ ਵਿੱਚ ਆ, ਪਰ ਜਿਆਦੀ ਸ਼ੋਅ ਆਫ ਨਹੀਂ ਕਰਦੀ ਕਿ ਵੀ ਸੂ ਕੇ ਹਟੀ ਆ, ਠੀਕ ਆ ਜੀ। ਜਿਵੇਂ ਆਪਾਂ ਨਾਰਮਲੀ ਗੱਲ ਕਰਦੇ ਆ ਵੀ ਰਾਜੀ ਸੀ ਕਰਮ ਵਾਲੀ, ਠੀਕ ਆ ਜੀ, ਤਾਂ ਕਰਕੇ ਘੱਟ ਜੱਜਮੈਂਟ ਤਾਂ ਵਿਖਾਉਂਦੀ ਪਈ ਆ। ਸੰਭੀ ਸੁੰਭੀ ਚੰਗੀ ਆ, ਕਿਸੇ ਭਰਾ ਨੇ ਸੰਭਾਲੀ ਚੰਗੀ ਆ। ਸੱਤ ਕਿਲੋ ਇਸ ਵਕਤ ਬੋਲਾ।
ਰਸ ਚੰਗੀ ਸਾਹਿਬ, ਇਹ ਝੋਟੀ ਜ਼ਿਆਦਾ ਤੇ ਬਾਰਾਂ ਤੇਰਾਂ ਕਿਲੋ ਆਰਾਮ ਨਾਲ ਚਵਾ ਜੂਗੀ, ਜ਼ਿਆਦਾ ਤੇ ਆਪਾਂ ਵੀ ਨਹੀਂ ਆਂਦੇ।
ਹਾਂਜੀ ਹਾਂਜੀ, ਬਿਲਕੁਲ ਜੀ। ਲਓ ਜੀ, ਠੀਕ ਆ ਜੀ। ਸੋ ਹਾਈਟ ਦੀ ਮੀਡੀਅਮ ਆ, ਬਾਕੀ ਵਜਨ ਵਜੂਦ ਪੂਰਾ ਕਰਮ ਵਾਲੀ ਨੂੰ, ਠੀਕ ਆ ਜੀ। ਤੇ ਥੱਲੇ ਲੇਵੇ ਦੀ ਤੁਸੀਂ ਵੇਖ ਸਕਦੇ ਜੇ।
ਸੀਲ ਸਲੱਗ ਫੁੱਲ ਆ ਤੇ ਝੋਟੀ ਆ ਥਣਾ ਦੇ ਚੋਣ ਚੋਣ ਚ ਪੂਰੀ ਪਾਸ ਆ।
ਠੀਕ ਆ ਜੀ।
ਹਾਂਜੀ, ਕੱਲ ਦੀ ਸੂਈ ਮਾੜੀ ਜੀ ਭਲ ਜੀ ਇੱਕ ਸਾਈਡ ਨੂੰ ਵਿਖਾਉਂਦੀ।
ਇੱਕ ਸਾਈਡ ਪਾ ਲੇਗੀ ਇੱਧਰ।
ਹਾਂ ਹਾਂਜੀ ਹਾਂਜੀ ਹਾਂਜੀ। ਇਹ ਨਾ ਥੋੜਾ ਚਿਰ ਹੋ ਗਿਆ ਬਹਿ ਗਈ ਸੀ ਝੋਟੀ, ਉਹ ਸਾਈਡ ਨੂੰ ਦਾਖਲ ਕਰਦੀ।
ਅੱਛਾ ਜੀ, ਵੀ ਭਾਲ ਪੋਲੀ ਆ ਵੀ ਜਿੱਧਰ ਬਹਿ ਗਈ ਉਧਰ ਚਲੀ ਗਈ।
ਬਾਕੀ ਆ ਸਫਾਈ ਪੂਰੀ ਭਾਲੀ ਆ। ਹਾਂਜੀ ਹਾਂਜੀ ਹਾਂਜੀ, ਪੂਰੀ ਆ ਜੇ ਕੱਲ ਦੀ ਸੂਈ ਕਰਕੇ ਨਾ
ਹਾਂ, ਲਓ ਜੀ, ਠੀਕ ਆ ਜੀ। ਸੋ ਆਹ ਹਵਾਨਾ ਚੱਡਾ ਇਧਰੋਂ ਤੁਹਾਨੂੰ ਆਪਾਂ ਦਿਖਾ ਦਿੰਦੇ ਆ, ਥੋੜੀ ਜਿਹੀ ਭਲ ਦੇ ਵਿੱਚ ਆ, ਠੀਕ ਆ ਜੀ। ਭਲਾਂ ਨਾਰਮਲੀ ਤੁਹਾਨੂੰ ਨਜ਼ਰ ਆਉਣਗੀਆਂ। ਜਿਹੜਾ ਇੱਧਰ ਆਪਾਂ ਸੱਜੇ ਪਾਸੇ ਦੀ ਗੱਲ ਕਰੀਏ ਨਾ, ਇੱਕ ਬਹਿਣੀ ਵਾਲੀ ਪਾਸੇ ਦੀ, ਤੇ ਇੱਧਰ ਭਲੂਣ ਜਿਹੜੀ ਤੁਹਾਨੂੰ ਨਜ਼ਰ ਆਊਗੀ, ਠੀਕ ਹੈ ਜੀ। ਕੋਈ ਦੋ ਤਿੰਨ ਦਿਨਾਂ ਦੇ ਵਿੱਚ ਇਹ ਵੀ ਦੋ ਦਿਨਾਂ ਦੇ ਵਿੱਚ ਸੈਟਿੰਗ ਹੋ ਜਾਊਗੀ ਦਿਹਾੜੀ ਡੰਗ 'ਚ। ਤੇ ਸੱਤ ਕਿਲੋ ਅੱਠ ਸੱਤ ਕਿਲੋ ਜਿਹੜਾ ਬੌਲਾ ਇਹਦੇ ਥੱਲੇ ਹਾਜ਼ਰ ਆ।
ਅੱਠ ਹੀ ਆ, ਪਰ ਸੱਤ ਦੱਸਾਂਗੇ ਜਿਹੜਾ ਪੱਕਾ ਨੈਟ ਭਾਵੇਂ ਲੀਟਰ ਮਾਰ ਲਿਆ ਕੋਈ ਆਪਣੇ ਘਰੇ।
ਲੈ ਵੀ ਲੱਖੇ ਵੀਰੇ ਦਾ ਮੁੱਲ ਮੁੱਲ ਕੀ ਕਰਤਾ ਵੀਰ?
ਇਹਦਾ ਮੁੱਲ ਵੀਰ ਜੀ ਪਝੱਤਰ ਕਰ ਲਈਏ,
ਪਝੱਤਰ ਕਰ ਲਓ ਜੀ।
ਉਹ ਚ ਵੀ ਦੋ ਛੱਡ ਦਈਏ, ਤਿੰਨ ਛੱਡ ਦਈਏ, ਬਹੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ।
ਬਿਲਕੁਲ, ਆਪਾਂ ਤੁਹਾਨੂੰ ਪਤਾ ਹੀ ਹੈ ਵੀ ਕੋਈ ਨਾ ਤਾਂ ਪਹਿਲਾਂ ਉਹੋ ਜਿਹੀ ਗੱਲ।
ਬਹੱਤਰ ਹਜ਼ਾਰ ਦੀ ਝੋਟੀ ਵੀਰ ਦੇ ਦਾਂਗੇ ਆਪਾਂ।
ਬਹੱਤਰ ਦੀ, ਠੀਕ।
ਹਾਂਜੀ ਹਾਂਜੀ, ਫੇਰ ਵੀ ਭੈਣ ਭਰਾ ਆਏ ਗਏ ਦਾ ਪੂਰਾ ਮਾਣ ਹੋਊਗਾ, ਤੇ ਜਿਹੜਾ ਕੋਈ ਬੰਦਾ ਕੋਈ ਪੰਜ ਸੱਤ ਹਜ਼ਾਰ ਘੱਟ ਕਰਨਾ ਤੇ ਨਾ ਆਖਿਆ ਆਪਣੀ ਹਜ਼ਾਰ ਪੰਜ ਸੌ ਦੀ ਗੇਮ ਹੁੰਦੀ ਆ।
ਹਾਂ, ਠੀਕ ਹੈ ਜੀ।
ਹਾਂਜੀ, ਤੇ ਬਹੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ ਆਪਾਂ।
ਲਓ ਵੀ ਬਹੱਤਰ ਹਜ਼ਾਰ ਦੀ ਦੋਸਤੋ ਇਹ ਝੋਟੀ ਤੁਹਾਨੂੰ ਮਿਲ ਜੂਗੀ, ਠੀਕ ਆ ਜੀ। ਸੂਈ ਸਵਾਈ ਆ, ਬੇਫਿਕਰੀ ਆ, ਮੇਰਾ ਭਰਾ ਕੋਈ ਲੱਭ ਰਿਹਾ, ਠੀਕ ਆ ਜੀ, ਤੇ ਜਰੂਰ ਤੁਸੀਂ ਪਹਿਲ ਦੇ ਆਧਾਰ ਤੇ ਸੌਦਾ ਕਰ ਲਓਗੇ। ਨੀਲੀ ਅੰਗ ਦੇ ਵਿੱਚ ਆ। ਇੱਧਰ ਸੈਕਿੰਡ ਨੰਬਰ ਤੇ ਆ ਜਾਈਏ ਤੇ ਇੱਕ ਬਹੁਤ ਖੂਬਸੂਰਤ ਇੱਕ ਹੋਰ ਝੋਟੀ ਤੁਹਾਨੂੰ ਦਿਖਾਈ ਦੇ ਰਹੀ ਆ। ਬਿਲਕੁਲ ਛੋਟੀ ਸਿੰਗੀ ਆ, ਸ਼ਾਹੀ ਸ਼ੂਈ ਬਹੁਤ ਆ, ਇੱਕ ਰੰਗ ਆ, ਬਿਲਕੁਲ ਜੈਡ ਬਲੈਕ ਕਹਿ ਸਕਦੇ ਇਹਨੂੰ ਆਪਾਂ, ਠੀਕ ਆ ਜੀ।
ਬਿਲਕੁਲ ਜੀ, ਪਿਓਰ ਮੋਹਰਾ ਚ
ਆਹ ਵੇਖੋ, ਲੈ ਵੀ ਲੱਖੇ ਪਾ, ਕੱਦ ਕੁੱਦ ਦੀ ਕਰਮ ਵਾਲੀ ਦਾ ਬਹੁਤ ਹੈ।
ਬਹੁਤ ਚੰਗਾ ਕੱਦ ਹੈ ਜੀ।
ਹਾਂ, ਤੇ ਇਹ ਸੂਆ ਕਿੰਨਵਾਂ ਗਾਂ ਹੁੰਦੀ ਆ?
ਇਹ ਦੂਜੇ ਸੂਏ ਸੂਣਾ ਵੀਰ ਝੋਟੀ, ਇਹ ਵੀ ਆਪਣੇ ਬੰਦੇ ਜਾਣ ਪਛਾਣ ਸਾਨੂੰ ਆਈ ਆ ਤੇ ਆਪਾਂ ਨੂੰ ਦਿੱਤੀ ਉਹਨੇ ਫੋਨ ਕਰਕੇ ਵੀ ਝੋਟੀ ਲੈ ਜਾਓ, ਬਹੁਤ ਚੰਗੀ ਹੈ।
ਦੂਜਾ ਸੂਆ। ਹਾਂ ਆਹ ਬਿਲਕੁਲ ਕਾਗਜ਼ ਵਰਗੀ ਚਮੜੀ ਪਤਲੀ ਆ।
ਹਾਂਜੀ ਹਾਂਜੀ ਹਾਂਜੀ, ਇਹ ਚਮੜੀ ਪਤਲੀ ਚਮੜੀ ਦੀ ਆ, ਚੰਗੀ ਝੋਟੀ ਦੁੱਧ ਦਾ ਤੇ ਨਿਕਲੂਗੀ।
ਹਾਂ ਹਾਂ, ਠੀਕ ਆ ਜੀ। ਲਓ ਦੋਸਤੋ, ਬਾਕੀ ਤੁਸੀਂ ਚਗਾਟਾ ਚਗੂਠਾ ਚੈੱਕ ਕਰ ਲਓ। ਸੈਂਟਰ ਚੋਂ ਬੜੀ ਉੱਚੀ ਖੜਵੀਂ, ਬਿਲਕੁਲ ਹੱਡੀ ਵਾਲੀ ਆ ਤੇ ਬਿਲਕੁਲ ਪਤਲੀ ਚਮੜੀ ਆ, ਇੱਕ ਰੰਗ ਮੱਥੇ ਤੋਂ ਪੂਛ ਤੱਕ ਆਪਾਂ ਨੋਟ ਤੁਹਾਨੂੰ ਪਹਿਲਾਂ ਵੀ ਕਰਾਤਾ, ਇੱਕ ਰੰਗ ਆ ਬਿਲਕੁਲ। ਤੇ ਦਿਨ ਹੀ ਦੇਣਾ ਜਿਹੜੀ ਕਰਮ ਵਾਲੀ ਲੈਂਦੀ ਆ, ਲੈ ਜੂਗੀ ਲੱਖੇ ਪਾ ਕੇ ਪੰਜ ਛੇ ਛੇ ਦਿਨ।
ਇਹ ਵੀ ਮੈਂ ਨਾ ਹਫਤਾ ਵੀ ਖੜ ਸਕਦੀ ਤੇ ਬਾਕੀ ਉਹਨਾਂ ਦੇ ਉਹ ਲਿਖੇ ਮੁਤਾਬਕ ਤੇ ਦੋ ਦਿਨ ਰਹਿ ਗਏ ਸਾਰੇ।
ਅੱਛਾ ਜੀ, ਠੀਕ ਆ।
ਹਾਂਜੀ, ਸੱਜਣ ਹੀ ਬੰਦਾ ਆਪਣਾ, ਉਹਨੇ ਫੋਨ ਕਰਕੇ ਦੱਸਿਆ ਆਪਾਂ ਨੂੰ ਵੀ ਝੋਟੀ ਵੇਚਣੀ ਤੇ ਲੈ ਜਾਓ ਵੀਰ।
ਆ ਕਰੋ ਚੈੱਕ ਜੀ। ਹਾਂ, ਲਓ ਵੀ ਝੋਟੀ ਚੰਗੀ ਆ, ਠੀਕ ਆ ਜੀ।
ਹਾਂਜੀ,
ਕੱਦ ਵੱਡਾ, ਦੂਰੋਂ ਨੇੜਿਓਂ ਕੋਈ ਵੀਰ ਆਉਂਦਾ ਇੱਕ ਆਈਡੀਆ ਤੁਸੀਂ ਲਾ ਲਿਆ ਜੀ ਵੀ ਕੱਦ ਵੱਡਾ। ਤੇ ਸੈਕਿੰਡ ਟਾਈਮਰ ਆ, ਦੂਜਾ ਸੂਆ ਇਹ ਝੋਟੀ ਨੇ ਸੂਣਾ, ਠੀਕ ਹੈ ਜੀ।
ਠੀਕ ਹੈ। ਇੱਕ ਹਰਪ੍ਰੀਤ ਥੋੜਾ ਜਿਹਾ ਅੱਗੇ ਜਾ ਕੇ ਇੱਕ ਵਾਰੀ ਫੇਸ ਜ਼ਰੂਰ ਦਿਖਾਈਏ ਆਪਾਂ ਇਹਦਾ, ਮੂੰਹ ਮੱਥੇ ਦੀ ਦਿਖਾਈਏ ਇੱਕ ਵਾਰੀ।
ਇਹ ਘੁਮਾ ਕੇ ਇੱਧਰ ਲਿਆ ਫਿਰ
ਸਿੰਗੀ ਸੁੰਗੀ ਬਹੁਤ ਸੋਹਣੀ ਲੱਗੀ ਕਰਮਾਂ ਵਾਲੀ ਨੂੰ, ਸ਼ਕੀਨ ਸਕੂਨ ਬਹੁਤ ਜ਼ਿਆਦੀ ਆ। ਆਹ ਵੇਖੋ ਜੀ।
ਧੀਰੀ ਬੜੀ ਵੀਰ ਜੀ ਇੱਕ।
ਹਾਂ,
ਰੱਸਾ ਸੁੱਟ ਦਿੱਤੇ, ਰੱਸਾ ਸੁੱਟ ਦਿੱਤੇ, ਰੱਸਾ ਸੁੱਟ ਦਿੱਤੇ ਝੋਟੀ ਦੇ ਆਖੀ ਹਿੱਲ ਜੀ।
ਹਾਂ, ਇਹ ਮਤਲਬ ਜਿੱਥੇ ਮਰਜ਼ੀ ਰੱਸਾ ਸੁੱਟ ਕੇ ਤੇ ਜਿੱਧਰ ਮਰਜ਼ੀ ਬੰਦਾ ਤੁਰਿਆ ਫਿਰ ਇਹ ਨਹੀਂ ਪੈਰ ਪੁੱਟਦੀ ਕਰਮਾਂ ਵਾਲੀ।
ਠੰਡੀ ਠੰਡੀ ਬੜੀ ਵੀਰ, ਸੀਲ ਲੱਗ ਝੋਟੀ
ਠੀਕ ਆ ਜੀ। ਆਹ ਲਓ ਜੀ, ਇਹ ਤਾਂ ਇਹ ਜਿਵੇਂ ਲੱਖੇ ਵੀਰ ਕੋਈ ਖੁੱਲੀ ਖਾਲੀ ਆਈ ਕਿਤੋਂ ਹੈ।
ਇਦਾਂ ਹੀ ਆ ਜੀ। ਧੰਨਵਾਦ ਭਰਾਵਾਂ ਦਾ ਜਿਹੜੇ ਸਾਂਭਦੇ ਇਹੋ ਜਿਹਾ ਮਾਲ ਤਿਆਰ ਕਰਦੇ ਆ।
ਹਾਂ ਲਓ ਵੀ, ਕੋਈ ਸ਼ੱਕ ਨਹੀਂਗਾ ਜੀ, ਝੋਟੀ ਚੰਗੀ ਆ। ਮੇਰਾ ਭਰਾ ਕੋਈ ਠੰਡੇ ਧੀਰੇ, ਕਿਉਂਕਿ ਹਰੇਕ ਭਰਾ ਨੂੰ ਹੁੰਦਾ ਵੀ ਜੇ ਪਸ਼ੂ ਲੈਣਾ, ਪੈਸੇ ਖਰਚ ਕਰਨੇ ਵੀ ਸੀਲ ਸਲੱਗ ਪਸ਼ੂ ਖਰੀਦੀਏ। ਲੱਖੇ ਵੀਰ ਕਿਸੇ ਰਕਮ ਦੀ ਕੋਈ ਭਾਰ ਪਿੱਛੇ ਦੀ ਕੋਈ ਦਿੱਕਤ ਮੁਸ਼ਕਲ?
ਨਾ ਨਾ ਵੀਰ, ਆਪਣੇ ਘਰੇ ਭੋਰਾ ਵੀ ਨਹੀਂਗਾ।
ਹਾਂ
ਹਾਂਜੀ, ਬਾਕੀ ਇਹ ਆ ਵੀ ਇਹ ਹਵਾ ਭਰੀ ਖੱਲ ਤੇ ਅਗਲੇ ਬੰਦੇ ਅਗਲੇ ਦੀ ਕਿਸਮਤ ਆ, ਕੋਈ ਜਾ ਕੇ ਭੈਣ ਭਰਾ ਦਾਣਾ ਜ਼ਿਆਦਾ ਸੁੱਟ ਦੇ, ਕੱਲ ਨੂੰ ਆਖੇ ਤੁਸੀਂ ਵੀਡੀਓ ਜਾ ਕੇ ਲਾਖੀ।
ਹਾਂ ਹਾਂ ਹਾਂ
ਆਪਣੇ ਘਰੇ ਮੱਝ ਤਾਂ ਬਸ ਰੱਖਦੇ ਨੇ, ਕਦੇ ਵੀ ਨਹੀਂ ਕੋਈ ਇਹੋ ਜਿਹਾ ਚਾਂਸ ਹੈਗਾ, ਭੋਰਾ ਨਹੀਂ ਮੁਸ਼ਕਲ।
ਹਾਂ ਵੀ ਅੱਜ ਨਹੀਂ ਮੁਸ਼ਕਲ ਆਈ ਤੇ ਆਉਣੀ ਕਦੇ ਵੀ ਨਹੀਂਗੀ।
ਤੇ ਬਾਕੀ ਐ ਮਤਲਬ ਜੋ ਬਹਿੰਦੀ ਆ ਨਾ ਭਾਰਾ ਜਿਹਾ ਕਰ ਲੈਂਦੀ ਪਿੱਛੋਂ, ਪਰ ਬਾਹਰ ਨਹੀਂ ਨਿਕਲਦਾ ਪਿੱਛਾ, ਜਿਹੜੀ ਗੱਲ ਹੈ।
ਹਾਂ ਅੱਛਾ ਅੱਛਾ ਅੱਛਾ, ਠੀਕ ਆ ਜੀ।
ਹਾਂਜੀ, ਤੇ ਝੋਟੀ ਪਹਿਲਾਂ ਦਾ ਬੰਦੇ ਨੇ ਦੱਸਿਆ ਵੀ ਬਾਰਾਂ ਤੇਰਾਂ ਕਿਲੋ ਤੁਸੀਂ ਪਹਿਲਾਂ ਥੱਲੇ ਚੋਇਆ।
ਪਹਿਲਣ ਦੇ ਥੱਲਿਓ।
ਹਾਂਜੀ, ਤੇ ਬਾਕੀ ਗਾੜੀ ਸਾਂਭ ਆ ਵੀਰ ਜੀ, ਜਿਹੜਾ ਵੀਰ ਸਾਂਭ ਕਰੂਗਾ, ਜਿੰਨੀ ਸਾਂਭ ਕਰੂਗਾ ਉਹਨਾਂ ਚੰਗੀ ਨਸਲ ਦੀ ਝੋਟੀ ਚੋ ਸਕਦਾ ਵਾ।
ਠੀਕ ਆ, ਠੀਕ ਆ। ਆਹ
ਆਪਾਂ ਹੁਣ ਆਪਾਂ ਤੇ ਆਖੀ ਜਾਈਏ ਵੀ ਉਹਨਾਂ ਦੇ ਉਹਨਾਂ ਆਪਾਂ ਨਹੀਂ ਕਹਿ ਸਕਦੇ ਕੁਝ ਵੀ।
ਇਹਦਾ ਮੁੱਲ ਲੱਖੇ ਵੀਰ ਕੀ ਕਰਤਾ, ਦੇਵਾਂਗੇ ਕਿੰਨੇ ਦੇ ਹੁਣ?
ਇਹਦਾ ਵੀਰ ਜੀ ਜਿੱਡੀ ਝੋਟੀ ਉਹ ਤੇ ਲੱਖੋਂ ਬਾਹਰ ਆਂਦੀ ਆ, ਪਰ ਆਪਾਂ ਨਹੀਂ ਇਹ ਕੰਮ ਕਰਨਾ, ਆਪਾਂ ਨੱਬੇ ਨਹੀਂ ਕਰਨਾ, ਆਪਾਂ ਝੋਟੀ ਪਚਾਸੀ ਹਜ਼ਾਰ ਦੀ ਦੇ ਦਾਂਗੇ।
ਹਾਂ ਆ ਸਹੀ ਸਹੀ ਆਪਦਾ। ਠੀਕ ਆ ਜੀ।
ਹਾਂਜੀ, ਪਚਾਸੀ ਚ ਵੀ ਦੋ ਹਜ਼ਾਰ ਮਾਨਤਾਨ ਕਰ ਦਾਂਗੇ ਭੈਣ ਭਰਾ ਆਏ ਗਏ ਤਾਂ ਤਿਰਾਸੀ ਹਜ਼ਾਰ ਦੀ ਝੋਟੀ ਦੇ ਦਾਂਗੇ ਤੇ ਹਜ਼ਾਰ ਪੰਜ ਸੌ ਕੋਈ ਭੈਣ ਭਰਾ ਆਖੂਗਾ ਤੇ ਛੋੜ ਮਾਨ ਫੁੱਲ ਹੋਊਗਾ।
ਆਹ ਤਿਰਾਸੀ ਦੀ। ਹਾਂ
ਤੇ ਪੰਜ ਹਜ਼ਾਰ ਗਾੜੀ ਹੱਥ ਜੋੜ ਕੇ ਬੇਨਤੀ ਵੀਰ ਮੇਰਾ ਪੰਜ ਹਜ਼ਾਰ ਨਾ ਕੋਈ ਘੱਟ ਕਰ ਦੇ।
ਹਾਂ ਲਓ ਜੀ, ਤਿਰਾਸੀ ਹਜ਼ਾਰ ਐਂਡ ਤੋਂ ਐਂਡ ਲੱਖਾਂ ਦਾ ਵੀ ਦਵਾਂਗੇ ਆਪਾਂ। ਪਚਾਸੀ ਹਜ਼ਾਰ ਡਿਮਾਂਡ ਕੀਤੀ ਆ, ਲੈਸ ਕਰ ਦਿੱਤੀ ਆ ਦੋ ਹਜ਼ਾਰ। ਠੀਕ ਆ ਜੀ, ਤਿਰਾਸੀ ਹਜ਼ਾਰ ਦੀ ਆ। ਬਾਕੀ ਝੋਟੀ ਕੱਦ ਕੁੱਦ ਦੀ ਪੂਰੀ ਵੱਡੀ ਆ, ਆਣ ਕੇ ਮੇਰਾ ਭਰਾ ਜਿੱਦਾਂ ਮਰਜ਼ੀ ਆਪਦੀ ਨਰਕ ਪਰਖ ਕਰ ਲਿਓ।
ਚੰਗੀ ਵੀਰਾ ਮੈਂ ਨਾ ਅਮਰੀਕਣਾ ਗਾਵਾਂ ਨੂੰ ਕੋਈ ਲੱਗ ਜੂ ਪੂਛ ਨੂੰ ਕਰਮ ਵਾਲੀ ਆ, ਸੋਨਾ ਹੀ ਤਿਆਰ ਹੋਈ ਝੋਟੀ।
ਠੀਕ ਆ। ਹਾਂ
ਪਰੇ ਪਿੱਛਾ ਕਰ
ਠੀਕ ਆ ਜੀ। ਸੋ ਚੰਗੀ ਝੋਟੀ ਆ, ਹੱਥ ਪਾ ਸਕਦੇ ਹੋ ਤੁਸੀਂ। ਇੱਧਰ ਇੱਕ ਹੋਰ ਝੋਟੀ ਇੱਕ ਹੋਰ ਖੜੀ ਆ। ਠੀਕ ਆ ਜੀ। ਅੱਜ ਵੈਸੇ ਹੈ ਮਾਲ ਦੂਜੇ ਸੂਬੇ ਸਾਰਾ।
ਜੀ, ਇੱਕ ਤੋਂ ਇੱਕ ਹੀ ਆ ਆਜ ਤੇ ਕਰਮ ਵਾਲੀਆਂ ਨਾ। ਚਲੋ ਮਹਾਰਾਜ ਕਿਰਪਾ ਰੱਖੇ ਹਰ ਇੱਕ ਦੇ ਭੈਣ ਭਰਾ ਤੇ, ਉਹਨੂੰ ਵੇਖਿਆ ਇਹਨੂੰ ਭੁੱਲੀਦਾ ਤੇ ਇਹਨੂੰ ਵੇਖਿਆ ਉਹਨੂੰ ਭੁੱਲੀਦਾ।
ਆ ਹਾਂ ਇਸ ਤਰ੍ਹਾਂ ਹੀ ਹੈਗੇ ਆ।
ਹਾਂਜੀ ਹਾਂਜੀ, ਬਹੁਤ ਸੋਹਣੀ।
ਉਹ ਰੰਗ ਢੰਗ ਮੜੰਗਾ ਸਾਰੀਆਂ ਮੱਝਾਂ ਝੋਟੀਆਂ ਦੇ ਇੱਕੋ ਜਿਹੀ ਆ।
ਹਾਂਜੀ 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 ਹਾਂਜੀ, ਇਹ ਵੀ ਵੀਰ ਜੀ ਦੂਜਣ ਝੋਟੀ ਜੇ।
ਤੇ ਇਹ ਲੱਖੇ ਵੀਰ ਦੂਜਾ ਸੂਆ ਸੂੰਦੀ ਆ, ਦੂਜਾ ਨਹੀਂ ਆ।
ਹਾਂਜੀ, ਬਾਰਡਰ ਤੋਂ ਆਈ ਆ ਖੇਮ ਕਰਨ ਲੱਗੋਂ।
ਤੇ ਲੈ ਬਾਰਡਰ ਵਾਲੇ ਪਾਸਿਓਂ ਮੈਨੂੰ ਲੱਗਦਾ ਵੀ ਮਾਲ ਨਿਕਲਦਾ ਬਹੁਤ ਜ਼ਿਆਦਾ ਉਧਰ, ਮਾਲ ਵੱਡੇ ਪੱਧਰ ਤੇ ਰੱਖਿਆ ਸਾਰਿਆਂ ਨੇ,
ਹਾਂਜੀ ਹਾਂਜੀ ਹਾਂਜੀ, ਨਿਕਲਦਾ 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 ਮਾਲ ਉਧਰ ਚੰਗੀ ਲੋਕ ਸਾਂਭਦੇ, ਚੰਗਾ ਲੋਕ ਮਾਲ, ਤਕਰੀਬਨ ਸਾਰੇ ਘਰਾਂ 'ਚ ਮਾਲ ਹੈਗਾ ਬਾਰਡਰ ਵਾਲੇ ਜੀ।
ਪਿੰਡ ਵੀ ਵੱਡੇ ਆ ਤੇ ਮਾਲ ਹਰੇਕ ਘਰ ਨੇ ਰੱਖਿਆ, ਇਸੇ ਤਰ੍ਹਾਂ ਹੀ ਆ।
ਹਾਂਜੀ, ਤੇ ਚੰਗੇ ਡੰਗਰੇ ਨਾ ਹਰਿਆਣੇ 'ਚੋਂ ਬੰਦਿਆਂ ਨੇ ਤਾਂ ਆਪਣ ਚੰਗੀ ਉਹਨਾਂ ਨੇ ਵੇਖੀ ਜਾਣ ਪਛਾਣ।
ਹਾਂ
ਉਹ ਆਂਦੇ ਵੀ ਹਰਿਆਣੇ 'ਚ ਇਹਦੀ ਮਾਂ ਆਈ ਸੀ ਤੇ ਝੋਟੇ ਦਾ ਇੱਧਰ ਪੰਜਾਬ ਦਾ ਚੰਗਾ ਰੱਖਿਆ ਉਹਨਾਂ ਦੇ, ਦੋ ਗਲੀ ਮੱਝ ਉੱਤਰ ਆਪਣੀ ਹੈਗੀ ਬਾਰਡਰ ਦੀ ਆ।
ਅੱਛਾ ਜੀ। ਹੂੰ ਤੇ ਤਾਂ ਹੀ ਲੱਗਦਾ ਵੀ ਚਗਾਠਾ ਚਗੂਠਾ ਕੱਦ ਕੁੱਦ ਵੱਡਾ
ਤੇ ਇਹ ਹਾਂਜੀ ਚੌਦਾਂ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਕਿਲੋ ਪਹਿਲਣ ਝੋਟੀ ਦੁੱਧ ਚਵਾਇਆ।
ਪਹਿਲਣ ਨੇ।
ਹਾਂਜੀ, ਦੂਜਣ ਝੋਟੀ ਨੇ ਸੂਣਾ ਵਾ। ਬਾਕੀ ਕਿਸੇ ਗੱਲੋਂ ਸ਼ੱਕ ਨਹੀਂ, ਕੋਈ ਵੀ ਵੀਰ ਭਰਾ ਆਵੇ ਆਣ ਕੇ ਇੱਥੇ ਵਿਜ਼ਿਟ ਕਰੇ ਆਪਣੇ ਘਰੇ ਦੇ ਵੇਖ ਕੇ ਚੈੱਕ ਕਰੇ ਇਹਨੂੰ ਝੋਟੀ ਨੂੰ, ਆਪ ਹੀ ਅਗਲਾ ਕੋਈ ਵਾਕਿਆ ਝੋਟੀ ਹੈਗੀ ਆ।
ਹੂੰ ਬਿਲਕੁਲ ਜੀ ਬਿਲਕੁਲ।
ਹਾਂਜੀ,
ਲਓ ਦੋਸਤੋ, ਇਹ ਵੀ ਘੱਟੋ ਘੱਟ ਦਿਨ ਹੀ ਲੈਂਦੀ ਹੈ ਜੇ ਅੱਠ ਸੱਤ ਕਰਮਾਂ ਲਈ ਇੱਕ ਹਫ਼ਤਾ ਖੰਡ ਅੰਗ ਕੇ ਕੋਈ ਮੇਰਾ ਵੀਰ ਸੌਦਾ ਕਰ ਸਕਦੇ ਹੋ ਤੁਸੀਂ।
ਚੰਗਾ ਡੰਗਰ ਜਿਹੜਾ ਵੀ ਚੰਗਾ ਡੰਗਰ ਸ਼ੌਂਕੀ ਬੰਦਿਆਂ ਕੋਲੋਂ ਬਹੁਤ ਘੱਟ ਲੱਭਦਾ।
ਤੇ ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ,
ਤੇ ਕੱਦ ਦੋ ਝੋਟੀਆਂ ਦਾ ਵੱਡਾ, ਜਿਹੜੀਆਂ ਆਪਾਂ ਤੁਹਾਨੂੰ ਸੈਂਟਰ ਦੇ ਵਿੱਚ ਖੜੀਆਂ ਝੋਟੀਆਂ ਦਿਖਾ ਰਹੇ ਨਾ, ਦੂਜੇ ਤੇ ਤੀਜੇ ਨੰਬਰ ਤੇ, ਇਹ ਵੱਡੀਆਂ ਕੱਦ ਕਾਠ ਦੀਆਂ ਨੇ, ਕੋਈ ਛੋਟੀਆਂ ਨਹੀਂ। ਮੇਰਾ ਵੀਰ ਜਿੱਦਾਂ ਮਰਜ਼ੀ ਅੱਖਾਂ ਬੰਦ ਕਰੇ ਆਪਦੀ ਵਿਜ਼ਿਟ ਕਰੋ।
ਆ ਭੋਰਾ ਵੀ ਨਹੀਂ ਪਰਵਾਹ, ਵੇਖ ਲਓ ਗਾਲੇ ਪਈ ਆ, ਕੱਲ ਝੋਟੀ ਆਈ ਅਜੇ ਆਵੇ ਫੜ ਕੇ ਬੰਨ ਕਰਨਾ, ਗਾਲੇ ਪਈ, ਪਰਵਾਹ ਨਹੀਂ ਕਰਦੀ।
ਆਹ ਹਾਂ ਵੀ ਸੀਲ ਸਲਾਗੀ ਬਹੁਤ ਜ਼ਿਆਦੀਆਂ ਨੇਗੇ। ਆ ਲਓ, ਸੋ ਬੰਤਰ ਬੁੰਤਰ ਬਹੁਤ ਵਧੀਆ ਚੰਗੀ ਹੈ। ਬਾਕੀ ਸਟਰਕਚਰ ਤੁਸੀਂ ਚੈੱਕ ਕਰੋ, ਠੀਕ ਆ ਜੀ।
ਫੁੱਲ ਵੱਡੀ ਝੋਟੀ ਵੀਰ, ਫੁੱਲ ਵੱਡੀ,
ਆ ਆਹ ਵੇਖੋ ਜੀ, ਇਹਨੂੰ ਤੁਸੀਂ ਇੱਥੇ ਆਣ ਕੇ ਵੀ ਦੋਸਤੋ ਆਪਦੇ ਮੂੰਹ ਵੀ ਸਲਾਓਗੇ ਵੀ ਵਾਕਈ ਝੋਟੀ ਤੇ ਇਹਦੇ ਤੇ ਆਏ ਆ ਤੇ ਵਾਕਈ ਕੱਦ ਬੁੱਤ ਵਾਲੀ ਆ, ਕੋਈ ਛੋਟੀ ਝੋਟੀ ਨੀ ਗੀ। ਤੇ ਚੌੜਾ ਘੱਟੋ ਘੱਟ ਵੀ ਢਾਈ ਤਿੰਨ ਫੁੱਟ ਚੌੜਾ ਪਿੱਠ ਪੁੜਾ ਕਰਮਾਂ ਵਾਲੀ ਨੂੰ ਲੱਗਾ, ਠੀਕ ਆ। ਤੇ ਦਿਨ ਜਿਹੜੇ ਪੰਜ ਲੈ ਜੇ ਸੱਤ ਲੈ ਜੇ, ਸੋ ਜਿੰਨਾ ਵੀ ਲੈ ਜੇ ਸਮਾਂ ਓਨਾ ਹੀ ਚੰਗਾ ਥੱਲਿਓਂ ਬਣ ਕੇ ਤਿਆਰ ਹੋ ਜੂਗੀ। ਬਿਲਕੁਲ ਪਤਲੇ ਪਿੰਡੇ ਦੇ ਵਿੱਚ ਥਣ ਪੂਰਾ ਹੱਥੀ ਮੁੱਠੀ ਵਾਲਾ। ਸੋ ਬਾਕੀ ਲਾਏ ਬਣਾਏ ਚੰਗਾ ਸੋਹਣਾ ਪਈ ਆ, ਠੀਕ ਹੈ ਜੀ। ਇੱਕ ਸਾਰ ਬਖਾਲਾ ਬਿਲਕੁਲ ਪੱਧਰ ਸ਼ੋਅ ਕਰਨ ਰਹੀ ਆ। ਆਹ ਵੇਖੋ ਜੀ,
ਘੁਮਾ ਕੇ ਡੱਕ ਕੇ ਫੇਸ ਫੂਸ ਵੀਰ ਵਿਖਾ ਦੂ ਰੀ ਨਕਣੀ। ਬਸ ਪੁੱਤ, ਬਸ ਪੁੱਤ, ਮੇਰੇ ਮੇਰੇ ਨਾਲ ਉੱਚੀ ਆ ਝੋਟੀ।
ਹਾਂ ਨਹੀਂ ਚੰਗਾ ਕੱਦ ਵੱਡਾ ਕੇ।
ਚਲੋ ਕੋਈ ਭੈਣ ਭਰਾ ਚਲੋ ਕਰੇ ਆਪਦਾ ਹਿਸਾਬ ਲਾਵੇ।
ਹਾਂ
ਬਸ ਪੁੱਤ,
ਹਾਂ ਨਹੀਂ ਬੜਾ ਵਜਨ ਵਜੂਦ ਆ, ਪੂਰਾ ਜ਼ੋਰ ਪੂਰਾ ਕੇ ਚੰਗੀ ਝੋਟੀ ਆ, ਪੂਰੇ ਵਜਨ ਲੋਡ ਦੇ ਵਿੱਚ ਆ, ਠੀਕ ਆ ਜੀ। ਇਹ ਵੀ ਦੂਜਾ ਸੂਆ ਝੋਟੀ ਸੂਣ ਵਾਲੀ ਆ, ਇੱਕ ਵਾਰੀ ਫਿਰ ਕਨਫਰਮ ਕਰਾ ਦਿੰਦੇ ਆਪਾਂ। ਸੋ
ਆਵੇ ਨਾ ਤਲਿਆਰੇ ਦੀ ਕਰਦੀ ਔਲ ਜੀ ਥੋੜੀ ਝੋਟੀ, ਸੰਗਲ ਚੀਜ਼ ਤੇ ਹੁਣ ਚਲੋ ਆਪਾਂ ਵੀਡੀਓ ਬਣਾਉਣ ਦਾ ਕਰਕੇ ਤਲਿਆਰਾ ਪਿਆ।
ਬਿਲਕੁਲ ਜੀ ਬਿਲਕੁਲ। ਆ ਠੀਕ ਆ ਜੀ,
ਚੰਗਾ ਦੁੱਧ ਚਵਾ ਜੂ ਵੀਰ ਜੀ, ਇਹਦੇ ਰਹਿ ਗਏ ਸਿਰਫ ਤਿੰਨ ਚਾਰ ਦਿਨ ਹੀ ਝੋਟੀ ਦੇ ਇਹਦੇ ਵੀ।
ਠੀਕ ਹੈ ਜੀ।
ਹਾਂਜੀ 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 ਹਾਂਜੀ।
ਆ ਜੂਗੀ ਤਿੰਨਾਂ ਚੌ ਦਿਨਾਂ ਦੇ ਵਿੱਚ ਵਿੱਚ ਹਨਾ, ਠੀਕ ਆ। ਤੇ ਫੁੱਲ ਵੱਡੀ ਝੋਟੀ ਆ ਦੋਸਤੋ। ਬਾਕੀ ਰੇਟ ਆਪਾਂ ਪੁੱਛ ਲੈਨੇ ਆ। ਦੁੱਧ ਮੇਰਾ ਭਰਾ ਕੇ ਸੇਵਾ ਦਾ, ਬਾਕੀ ਆਪਦੀ ਸਮਝਣਾ ਤੁਸੀਂ ਲੈ ਕੇ ਜਾਣੀ, ਦੁੱਧ ਚਵਾ ਜੂਗੀ। ਐਡਾ ਢਾਂਚਾ ਢੂੰਚਾ ਜਿੱਡਾ ਝੋਟੀ ਨੂੰ ਲੱਗਾ, ਦੁੱਧ ਚੰਗੇ ਦੀ ਉਮੀਦ ਕਰ ਸਕਦੇ ਆ। ਸੀਲੀਆਂ ਸੂਲੀਆਂ ਬਹੁਤ ਆ ਝੋਟੀ ਦੇ ਵਿੱਚ। ਤੇ ਆਹ ਪੂਰਾ ਜਿਹੜਾ ਬਣਤਰ ਆ ਝੋਟੀ ਦੀ, ਠੀਕ ਆ। ਤੇ ਇਹਦਾ ਲੱਖੇ ਵੀਰ ਕੀ ਮੁੱਲ ਕਰਦਾ, ਦੇਣੀ ਕਿੰਨੇ ਦੀ ਅੱਜ?
ਇਹਦਾ ਮੁੱਲ ਵੀਰ ਜੀ ਜਿੱਡੀ ਝੋਟੀ ਭਾਵੇਂ ਮੁੱਲ ਤੇ ਦੋ ਲੱਖ ਹੀ ਕਰ ਲਈਏ, ਭਾਵੇਂ ਆਪਾਂ ਡੇਢ ਵੀ ਨਹੀਂ ਕਰਦੇ।
ਆਹ ਆਹ
ਹਾਂਜੀ, ਆਪਾਂ ਸਵਾ ਲੱਖ ਦੀ ਝੋਟੀ ਦੇਵਾਂਗੇ, ਇੱਕ ਲੱਖ ਤੀਹ ਮੁੱਲ ਕਰਕੇ ਨਾ ਸਵਾ ਲੱਖ ਦੀ ਝੋਟੀ ਦੇ ਦਾਂਗੇ ਵੀਰੇ।
ਆਹ ਵੀ ਸਵਾ ਦੀ ਦੇਣੀ ਆ, ਠੀਕ ਆ।
ਹਾਂਜੀ, ਹਾਂ ਨਾ ਹਾਂ ਨਾ ਜਿਹੜੀ ਇੱਕ ਲੱਖ ਵੀਹ ਹਜ਼ਾਰ ਦੀ ਝੋਟੀ ਦੇ ਦਾਂਗੇ।
ਇੱਕ ਵੀਹ ਦੀ ਯੈਸ ਨੋ ਹੀ ਆ, ਠੀਕ ਆ ਬਾਈ।
ਹਾਂਜੀ, ਯੈਸ ਨੋ।
ਲਓ ਵੀ ਇੱਕ ਲੱਖ ਵੀਹ ਹਜ਼ਾਰ ਦੀ ਜੈਸ ਨੋ ਆ, ਠੀਕ ਆ ਜੀ।
ਬਾਕੀ
ਸਵਾ ਲੱਖ ਝੋਟੀ ਦਾ ਮੁੱਲ ਆ। ਤੇ ਬਾਕੀ ਮੇਰਾ ਭਰਾ ਤੁਸੀਂ ਵੇਖਿਓ ਕਿਸੇ ਪਾਸੇ ਨੂੰ ਖੁੰਝੀ ਕਰਮਾਂ ਲਈ, ਠੀਕ ਆ ਜੀ। ਸੋ ਕੱਦ ਬੁੱਤ ਪੂਰਾ ਵੱਡਾ।
ਵੱਡੀ ਝੋਟੀ ਇਹ ਨਹੀਂ ਬਾਬਾ, ਹਾਂਜੀ, ਕਿ ਇਹ ਨਹੀਂ ਵੀ ਵੀਡੀਓ ਤੇ ਜ਼ੂਮ ਕਰਕੇ ਵੱਡੀ ਕਰੀ ਜਾਂਦੇ ਤੇ ਇੱਥੇ ਬੰਦਾ ਕੋਈ ਆਖੂਗਾ ਤੇ ਕਤੂਰੀ ਜਿੱਦੀ ਵੇਖੀ ਵੀ ਮੇਰਾ ਜਿਹੜਾ ਆਉਂਦਾ ਆਣ ਕੇ ਚੈੱਕ ਕਰੇ ਜਿੰਨੇ ਪੰਜ ਰੁਪਈਆਂ ਦੀ ਲਾਉਣੀ ਆ।
ਹਾਂ ਹਾਂ ਬਿਲਕੁਲ ਬਿਲਕੁਲ।
ਝੋਟੀ ਵੱਡੀਆਂ ਮੱਝਾਂ ਦੇ ਚ ਆਉਂਦੀ ਆ।
ਹਾਂ ਲਓ ਜੀ, ਠੀਕ ਆ ਜੀ।
ਹਾਂਜੀ,
ਸੋ ਫੁੱਲ ਵੱਡਾ ਕੱਦ, ਇੱਕ ਲੱਖ ਵੀਹ ਹਜ਼ਾਰ ਦਾ ਮੁੱਲ ਆ। ਥਣਾ ਥੁਣਾ ਦੀ ਸਾਫ ਆ, ਹਵਾਨੇ ਚੱਡੇ ਦੀ ਸਾਫ ਆ,
ਇਹ ਬਿਲਕੁਲ ਓਕੇ ਵੀਰ ਜੀ। ਥਣਾ ਦੀ ਤੇ ਪਿੱਛੇ ਦੀ ਭਾਵੇਂ ਹੱਥ ਨਾ ਲਾਵੇ ਥਣਾ ਨੂੰ, ਆਪਾਂ ਇਦਾਂ ਗਰੰਟੀ ਦੇ ਦਾਂਗੇ। ਐਡੀ ਮੱਝ ਆ, ਜਿਹਨੇ ਰੁਪਈਆ ਇੱਕ ਲੱਖ ਵੀਹ ਹਜ਼ਾਰ ਲਾਉਣਾ ਤੇ ਥੋੜੀ ਜਿਹੀ ਆਪਾਂ ਨੂੰ ਤਿੱਲੜ ਦੇ ਦਾਂਗੇ, ਜਾਂ ਧਾਰਾਂ ਘੱਟ ਹੋਣਗੀਆਂ ਪੂਰਾ ਮਾਰੂਗੀ ਨਾ।
ਠੀਕ ਆ। ਬਸ ਜੀ ਬਸ ਬਸ। ਆ ਲੈ ਡਿਜ਼ਾਈਨ ਡਿਜ਼ਾਈਨ ਕਰੋ ਚੈੱਕ, ਬਹੁਤ ਵਧੀਆ, ਠੀਕ ਆ ਜੀ। ਸ਼ੋਅ ਸ਼ੂ ਚੰਗਾ ਕਰਨ ਡਈ ਆ ਕਰਮਾਂ ਵਾਲੀ, ਹਵਾਨਾ ਚੱਡਾ ਦੋ ਚੌਂ ਦਿਨਾਂ ਦੇ ਵਿੱਚ ਚੰਗਾ ਥੱਲਿਓਂ ਬਣ ਕੇ ਤਿਆਰ ਹੋਊਗੀ, ਠੀਕ ਆ।
ਚੰਗੀ ਆ, ਸਾਰੀ ਚੰਗੀ ਆ ਝੋਟੀ ਵੀ।
ਹਾਂ,
ਬਾਕੀ ਜਿਹਨੇ ਇੰਨੀ ਰਕਮ ਲਾਉਣੀ ਆ ਵੀਰ ਜੀ, ਰੁਪਈਆ ਤੇ ਇੱਕ ਨਹੀਂ ਇਕੱਠਾ ਹੁੰਦਾ, ਤੇ ਆਪਾਂ ਆਪਾਂ ਨੂੰ ਇਹਨਾਂ ਗੱਲਾਂ ਦਾ ਪਤਾ ਵਾ, ਆਪਾਂ ਨੇ ਵੀ ਕੋਈ ਚੰਗੀ ਚੀਜ਼ ਭੈਣ ਭਰਾ ਨੂੰ ਦੇ ਕੇ ਖੁਸ਼ ਆ।
ਇਸੇ ਤਰ੍ਹਾਂ ਹੀ ਆ। ਇੱਧਰ ਦੇਖੇ ਵੀਰ, ਆ ਮੈਂ ਆਪਣੇ ਕੋਲ ਸੂਈ ਆ,
ਇਹ ਵੀਰ ਜੀ ਇਹ ਵੀ ਝੋਟੀ, ਇਹ ਵੀ ਦੂਜੇ ਸੂਏ ਆ।
ਦੂਸਰਾ ਸੂਆ।
ਹਾਂਜੀ, ਇਹਨੂੰ ਵੀਰ ਜੀ ਅੱਜ ਪੰਜਵਾਂ ਦਿਨ ਹੋ ਗਿਆ ਸੂਈ ਨੂੰ।
ਇਹਦਾ ਸਮਾਂ ਅੱਜ ਕਿੰਨਾ ਹੋ ਗਿਆ ਸੂਈ ਨੂੰ? ਪੰਜਾਂ ਕੁ ਦਿਨਾਂ ਦੀ ਆ।
ਹਾਂਜੀ ਹਾਂਜੀ, ਕੱਟੇ ਨੂੰ ਜਨਮ ਦਿੱਤਾ ਇਹਨੇ ਕਰਮਾਂ ਨੇ, ਆਪਣੇ ਘਰੇ ਸੂਈ ਝੋਟੀ।
ਮਗਰ ਕੱਟਾ ਇਹਦੇ, ਮਗਰ ਕੱਟਾ। ਠੀਕ ਆ। ਇਹ ਦੁੱਧ ਕਿੰਨੇ ਕੁ ਤੇ ਆ ਗਈ ਹੁਣ?
ਹਾਂਜੀ, ਜੇ ਅਰਜੂ ਜੇ ਅਰਜੂ ਪ੍ਰੋਪਰ ਪੈ ਗਈ ਆ। ਇਹ ਵੀਰ ਜੀ ਝੋਟੀ ਆਪਾਂ ਨੂੰ ਅਠਾਰਾਂ ਵੀਹ ਲੀਟਰ ਦੇ ਰਿਕਾਰਡ ਤੇ ਮਿਲੀ ਆ, ਤੇ ਅਜੇ ਅੱਜ ਨੂੰ ਪੰਜਵਾਂ ਦਿਨ ਹੋ ਗਿਆ ਤੇ ਦੁੱਧ ਗਿਆਰਾਂ ਬਾਰਾਂ ਕਿਲੋ ਦੇ ਬੋਲੇ ਚੜ ਗਈ।
ਅੱਛਾ ਜੀ, ਅੱਛਾ ਜੀ,
ਜਿੱਦਣ ਪਹਿਲੇ ਦਿਨ ਝੋਟੀ ਚੋਈ ਆਪਾਂ ਸੂਈ ਸੀ, ਇੱਕ ਗਲਾਸ ਦੁੱਧ ਦਿੱਤਾ ਸਾਰਾ ਝੋਟੀ ਨੇ ਬੋਲਾ।
ਆ ਅੱਛਾ, ਬੋਲਾ ਹੀ।
ਹਾਂਜੀ, ਆਪਾਂ ਪਿਛਲੇ ਘਰਾਂ ਨਾਲ ਗੱਲ ਕੀਤੀ ਵੀ ਭਾਜੀ ਮੱਝ ਮਹਿੰਗੀ ਆ ਤੇ ਦੁੱਧ ਬੋਲਾ ਘੱਟ ਆ।
ਹਾਂ
ਉਹਨਾਂ ਕਿਹਾ ਵੀਰ ਜੀ ਕਿਸੇ ਤਰ੍ਹਾਂ ਦੀ ਪਰਵਾਹ ਕਰਨ ਦੀ ਲੋੜ ਕੋਈ ਨਹੀਂ, ਝੋਟੀ ਬੰਨ ਲਓ, ਜਦੋਂ ਦੁੱਧ ਚੜ ਜਦੋਂ ਦੁੱਧ ਚੜੂਗੀ ਉਦੋਂ ਦਾ ਦੱਸਿਓ।
ਹਾਂ, ਬਿਲਕੁਲ ਬਿਲਕੁਲ ਇਸੇ ਤਰ੍ਹਾਂ ਹੀ ਆ।
ਅੱਜ ਪੰਜਵਾਂ ਦਿਨ ਹੋ ਗਿਆ ਝੋਟੀ ਨੂੰ ਸੂਈ ਨੂੰ, ਅੱਜ ਗਿਆਰਾਂ ਬਾਰਾਂ ਗਿਆਰਾਂ ਕਿਲੋ ਲੀਟਰ ਮਾਰ ਲਿਆ ਕੋਈ ਆਪਣੇ ਘਰੇ ਤੇ ਗਿਆਰਾਂ ਬਾਰਾਂ ਕਿਲੋ ਦੇ ਵਿੱਚ ਵਿੱਚ ਆ।
ਹਾਂ ਹਾਂ, ਠੀਕ ਆ ਜੀ। ਹੁਣ ਗਿਆਰਾਂ ਕਿਲੋ ਬਣਾ ਦਈਏ ਆਪਾਂ, ਗਿਆਰਾਂ ਕਿਲੋ।
ਹਾਂਜੀ ਹਾਂਜੀ,
ਲਿਆਓ ਖੋਲ ਕੇ ਦਿਖਾਈਏ। ਲਓ ਵੀ, ਇਹ ਵੀ ਦੂਜਾ ਸੂਆ ਦੋਸਤੋ, ਅੱਜ ਪੰਜਾਂ ਚੌਂ ਪੰਜਾਂ ਕੁ ਦਿਨਾਂ ਦਾ ਸਮਾਂ ਹੋ ਗਿਆ ਸੂਈ ਨੂੰ। ਕੱਟਾ ਮਗਰ ਆ, ਮੇਲ ਕਾਫ ਆ, ਤੇ ਗਿਆਰਾਂ ਕਿਲੋ ਤਾਂ ਇਸ ਵਕਤ ਚੱਲਣ ਡਈ ਆ। ਸ਼ਹਿਦੀ ਚੰਗੀ ਤੇ ਆਈ ਆ, ਤਸੱਲੀ ਚੰਗੀ ਤੇ ਆਈ ਆ ਵੀ ਚੰਗਾ ਦੁੱਧ ਚਵਾਊਗੀ। ਬਾਕੀ ਰੰਗ ਰੁੰਗ ਬਹੁਤ ਸੋਹਣਾ, ਵੇਲ ਬੁਲ ਤੁਸੀਂ ਕਰੋ ਚੈੱਕ। ਲੰਬੀ ਲੰਬੀ ਬਹੁਤ ਜ਼ਿਆਦੀ ਆ, ਲੰਬਾਈ ਬਹੁਤ ਜ਼ਿਆਦੀ ਆ, ਕੱਦ ਵੀ ਵੱਡੀਆਂ ਮੱਝਾਂ ਝੋਟੀਆਂ ਦੇ ਵਿੱਚ ਆ। ਦੂਜਾ ਸੂਆ, ਚੋਣ ਚਾਣਾ ਐਨ ਪੂਰੀ ਕਰੀਏ ਫਿਰ।
ਐ ਬਿਲਕੁਲ ਵੀ ਇੱਕ ਨੰਬਰ ਕੇ, ਭਾਵੇਂ ਕੋਈ ਭੈਣ ਭਰਾ ਦੋ ਡੰਗ ਛੱਡ ਕੇ ਤਿੰਨ ਡੰਗ ਚੋਈ ਜਾਏ ਤੇ ਭਾਵੇਂ ਧਾਰ ਨਾ ਕੋਈ ਮਾਰੇ, ਗਰੰਟੀ ਦਵਾਂਗੇ ਆਪਾਂ, ਰਕਮ ਦੀ ਚੀਜ਼ ਦੇਣੀ, ਇਹ ਥੋੜੀ ਗੱਲ ਹੈ ਕੋਈ।
ਠੀਕ ਆ, ਠੀਕ ਠੀਕ ਆ ਜੀ, ਠੀਕ ਆ। ਲਓ ਜੀ, ਠੀਕ ਆ ਜੀ। ਸੁੱਟਾ ਚੱਟੂ ਚਲੀ ਬੜੀ ਇਹ ਵੀ ਨਿੱਗਰ, ਵੱਡਾ ਕੱਦ।
ਘੁਮਾਲਾ ਘੁਮਾਲਾ ਸੀ
ਵੈਸੇ ਮੱਝਾਂ ਝੋਟੀਆਂ ਆਪਾਂ ਸਟਾਰਟਿੰਗ ਤੋਂ ਜ਼ਿਕਰ ਕੀਤਾ ਸੀ ਵੀ ਸਾਰੀਆਂ ਹੀ ਵੱਡੇ ਕੱਦ ਕਾਠ ਦੇ ਵਿੱਚ ਝੋਟੀਆਂ ਨੇ, ਕੋਈ ਛੋਟੀ ਨਹੀਂ ਗੀ, ਫੁੱਲ ਵਜਨ ਲੋਡ ਦੇ ਵਿੱਚ ਨੇ। ਠੀਕ ਆ ਜੀ, ਪਲੀਆਂ ਸਾਂਭੀਆਂ ਚੰਗੀਆਂ ਨੇ। ਸੋ ਮਾਲ ਸਾਰਾ ਹੀ ਸਾਫ ਸੁਥਰਾ, ਚੁਆਇਸ ਤੁਹਾਡੀ ਆ ਵੀ ਕਿਹੋ ਜਿਹੀ ਝੋਟੀ ਤੁਹਾਨੂੰ ਬਿਲਕੁਲ ਪਸੰਦ ਆਉਂਦੀ ਆ। ਮੋੜ ਦੋ, ਕੋਈ ਨਹੀਂ, ਘੁਮਾ ਦਿਓ, ਹੋਰ ਘੁਮਾ ਦਿਆਂ,
ਬੱਚੇ ਦਾ ਕਰਕੇ ਨਾ ਥੋੜੇ ਤੇਜ਼ ਤੁਰ ਕੇ ਆ ਗਈ। ਮੈਂ ਕਿਹਾ ਝੋਟੀ ਦੇ
ਕੋਈ ਗੱਲ ਨਹੀਂ। ਲੈ ਵੀ ਆਹ
ਬਹੁਤ ਚੰਗੀ ਝੋਟੀ ਜਿੰਨੀ ਹੈਗੀ।
ਹਾਂ, ਲਓ ਜੀ, ਠੀਕ ਹੈ। ਲੱਖੇ ਪਾ, ਮਾਰਨਿੰਗ ਚਵਾਈ ਕਿੰਨੇ ਕੁ ਵਜੇ ਕਰਤੀ ਸੀ ਫਿਰ?
ਇਹਨੇ ਵੀਰ ਜੀ ਵੀਡੀਓ ਬਣਾਉਣ ਦਾ ਕਰਕੇ ਤੜਕੇ ਦੇ ਚ ਆਇਆ ਮਾਲ ਅੱਜ।
ਤੜਕੇ ਚ ਹੋਇਆ ਕੋਈ ਪੰਜ ਚਾਰ ਕੁ ਵਜੇ ਸਨ ਚ
ਹਾਂਜੀ, ਤਕਰੀਬਨ ਨਹੀਂ ਚਾਰ ਵਜੇ ਤੋਂ ਪਹਿਲਾਂ ਤਿੰਨ ਵਜੇ ਦਾ ਮਾਲ ਚੋਇਆ ਵੀਰ ਜੀ। ਜੇ ਰਾਤੀ ਦਾ ਨਾਲ ਗੱਲ ਇਹਨਾਂ ਸਵੇਰੇ ਵੀਡੀਓ ਬਣਾਵਾਂਗੇ।
ਤਿੰਨ ਕੁ ਵਜੇ ਦਾ ਆਪਾਂ ਨੌ ਦਸ ਵਜੇ ਦਾ ਟਾਈਮ ਦਿੱਤਾ ਸੀ ਤੇ ਹਾਂ, ਤੇ ਤਿੰਨ ਕੁ ਵਜੇ ਚੋਇਆ ਮਾਲ।
ਆਹ ਤਾਂ ਆਖਿਆ ਮੈਂ ਦਸ ਗਿਆਰਾਂ ਵੱਜ ਜਾਣੇ ਆ ਤੇ ਡੰਗਰ ਮੁੜ ਕੇ ਖਰਾਬ ਹੋਣਗੇ। ਤਿੰਨ ਵਜੇ ਦਾ ਮਾਲ ਚੋਇਆ ਵਾ, ਪੰਜ ਛੇ ਘੰਟੇ ਦਾ ਟਾਈਮ ਹੋ ਗਿਆ ਤਕਰੀਬਨ।
ਹੂੰ, ਵੀ ਪੰਜ ਛੇ ਕੁ ਘੰਟੇ ਹੋ ਗਏ ਆ, ਤਾਂ ਹੀ ਥੋੜੇ ਜਿਹੇ ਥੱਲੇ ਹਵਾਨੇ ਚੱਡੇ ਬੰਨੇ ਸ਼ੁਰੂ ਹੋ ਗਈਆਂ।
ਹਾਂਜੀ ਹਾਂਜੀ, ਨਹੀਂ ਆਪਾਂ ਐਵੇਂ ਆਖੀ ਜਾਈ ਵੀ ਉਹ ਗੱਲਾਂ ਕਰੀਏ ਵੀ ਤੜਕੇ ਤੇ ਹੁਣੇ ਚੋ ਕੇ ਹਟੇ ਆ ਤੇ ਫਿਰ ਉਹ ਗੱਲ ਤੇ ਭੈਣ ਭਰਾ ਸਾਰੇ ਸਿਆਣੇ ਆ।
ਸਹੀ ਹੈ ਜੀ, ਸਹੀ ਹੈ, ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਆਪਦੀ ਡਿਊਟੀ ਮੁਤਾਬਕ ਵੀਰ ਹੋਣਾ ਨੇ ਚਵਾਈ ਜਿਹੜੀ ਤਿੰਨ ਕੁ ਵਜੇ ਕਰਤੀ ਸੀ ਵੀ ਪਸ਼ੂ ਖਰਾਬ ਨਾ ਹੋਵੇ। ਕਈ ਵਾਰ ਵੈਸੇ ਧੁੰਦਾਂ ਧਾਂਦਾਂ ਦੇ ਕਰਕੇ ਲੇਟ ਹੋ ਜਾਈਦਾ।
ਹਾਂਜੀ, ਉਸ ਤਰ੍ਹਾਂ ਨਹੀਂ ਆਪਾਂ ਕਦੀ ਵੀ ਮਾਲ ਜਿਹੜਾ ਛੇ ਵਜੇ ਤੋਂ ਪਹਿਲਾਂ ਨਹੀਂ ਕਦੀ ਵੀ ਡੰਗਰ ਚੋਇਆ। ਕੋਈ ਵੀ ਭੈਣ ਭਰਾ ਦੋ ਟਾਈਮ ਆਪਦੀ ਤਸੱਲੀ ਕਰੇ ਆਣਗੇ, ਤੇ ਇਹ ਆ ਵੀ ਵੀਡੀਓ ਬਣਾਉਣੀ ਫਿਰ ਥੱਲੇ ਡੰਗਰ ਆਪਾਂ ਹੁਣ ਐਡਾ ਵੱਡੀ ਮੱਝ ਵਿਖਾਉਣੀ ਤਾਂ ਆਂਦਾ ਯਾਰ ਥੱਲੇ ਤੇ ਕੁਛ ਹੈਗਾ ਨੀ ਗਾ।
ਆਹ ਹੈਗਾ ਨੀ ਗਾ।
ਹਾਂਜੀ
ਬਿਲਕੁਲ ਬਿਲਕੁਲ ਜੀ ਬਿਲਕੁਲ। ਲਓ ਵੀ ਠੀਕ ਆ ਜੀ। ਸੋ ਮੱਝ ਦੁੱਧ ਚੰਗਾ ਚਵਾ ਜੂਗੀ, ਬਾਕੀ ਲੇਵੇ ਲੂਵੇ ਤੋਂ ਤੁਸੀਂ ਵੇਖੋ ਹੋਰ ਪੰਜਾਂ ਚੌਂ ਘੰਟਿਆਂ ਦੇ ਵਿੱਚ ਕੀ ਤੋਂ ਕੀ ਬਣ ਜਾਣਾ, ਠੀਕ ਆ।
ਬਾਕੀ ਵੀਰ ਜੀ ਪੰਜਾਂ ਚੌਵਾਂ ਘੰਟੇ ਚ ਪੰਜਾਂ ਛਿਆਂ ਦਿਨਾਂ ਨੂੰ ਬਣਨਾ ਮੱਝ ਨੇ। ਹਫ਼ਤੇ ਨੂੰ ਜਦੋਂ ਲੇਟੀ ਲੂਟੀ ਪੈ ਗਈ ਤੇ ਮੈਲਾ ਮੂਲਾ ਮੱਝ ਮਰ ਗਈ ਨਾ, ਕੋਈ ਕਰਮ ਵਾਲਾ ਭਰਾ ਸੇਵਾ ਤੇ ਚੰਗੀ ਕਰ ਲੇ ਤੇ ਝੋਟੀ ਵੀਹ ਕਿਲੋ ਦੁੱਧ ਚਵਾ ਦੂਗੀ, ਵੀਹ ਕਿਲੋ ਹੀ ਘਰ ਆਇਆ ਆਖਿਆ ਵਾ, ਪਰ ਆਪਾਂ ਨੇ ਵੀਹ ਆਂਦੇ, ਆਪਾਂ ਅਠਾਰਾਂ ਨਹੀਂ ਆਪਾਂ ਆਂਦੇ, ਆਪਾਂ ਨੇ ਚੌਥੇ ਪੰਜਵੇਂ ਦਿਨ ਤੱਕ ਆਪਾਂ ਵੀ ਪੰਦਰਾਂ ਕਿਲੋ ਚਵਾ ਦਾਂਗੇ ਝੋਟੀ ਥੱਲੋਂ।
ਹਾਂ ਬਿਲਕੁਲ। ਆਹ ਹਾਂ ਹਾਂ
ਅੱਜ ਪੰਜਵਾਂ ਦਿਨ ਆ ਤੇ ਨੌ ਮਤਲਬ ਗਿਆਰਾਂ ਕਿਲੋ ਦੇ ਲਾਗੇ ਬੰਨੇ ਝੋਟੀ ਚਲੇਗੀ ਆ।
ਹਾਂ ਠੀਕ ਹੈ, ਬਿਲਕੁਲ ਜੀ ਬਿਲਕੁਲ। ਇਹਦਾ ਲੱਖੇ ਪਾ ਕੀ ਮੁੱਲ ਕਰਦੇ ਪਏ ਆ, ਦਵਾਂਗੇ ਕਿੰਨੀ ਦੀ ਅੱਜ?
ਹਾਂਜੀ ਪੰਜਵੇਂ ਦਿਨ ਦੇ। ਇਹ ਵੀਰ ਜੀ ਮੁੱਲ ਤੇ ਭਾਵੇਂ ਇਹਦਾ ਵੀ ਡੇਢ ਕਰ ਲਈਏ ਤੇ ਇਹ ਵੀ ਇੱਕ ਲੱਖ ਤੀਹ ਹਜ਼ਾਰ ਦੇ ਦਾਂਗੇ, ਇਹ ਵੀ ਇੱਕ ਪੰਜੀ ਦੀ ਦੇ ਦਾਂਗੇ।
ਇੱਕ ਪੰਜੀ ਦੀ।
ਹਾਂਜੀ ਸਵਾ ਲੱਖ ਦੀ।
ਠੀਕ ਆ ਬਾਈ।
ਜੇ ਕੋਈ ਅਸਲੋਂ ਹੀ ਭੈਣ ਭਰਾ ਆਖਿਆ ਆਪਾਂ ਨੂੰ ਫਿਰ ਵੀ ਉਹ ਚੋਂ ਕਰ ਲਾਂਗੇ ਪੰਜ ਚਾਰ ਹਜ਼ਾਰ ਨੂੰ।
ਚਲੋ ਉਹ ਤਾਂ ਆਏਗਾ ਤਾਂ ਕਰਨਾ ਪੈਂਦਾ ਮੌਕੇ ਤੇ।
ਇੱਕ ਵੀਹ ਦੀ ਦੇ ਦਈਏ ਝੋਟੀ।
ਇੱਕ ਵੀਹ ਦੀ।
ਜੇ ਕੋਈ ਸੱਜਣ ਆਪਾਂ ਨੂੰ ਕੋਈ ਆਖੇ ਤੇ ਆਪਾਂ ਦੋਵੇਂ ਝੋਟੀਆਂ ਜਿਹੜੀਆਂ ਇੱਕ ਚਾਲੀ ਦੀ ਦੇ ਦਾਂਗੇ।
ਠੀਕ ਆ, ਦੋ ਚਾਲੀ ਦੀਆਂ।
ਦੋ ਦੋ ਚਾਲੀ ਦੀਆਂ ਦੋ।
ਵੇਖੀ ਲੱਖੇ ਭਾ
ਕੇਵਲ ਸੌਰੀ ਗਲਤੀ ਹੋ ਗਈ ਆ, ਭੁਲੇਖੇ ਨਾਲ ਮੂੰਹ ਨਿਕਲ ਗਿਆ।
ਹੋ ਗਈ ਹੈ, ਕੋਈ ਗੱਲ ਨਹੀਂ, ਉਹ ਸਮਝ ਹੀ ਜਾਣਾ ਸਾਰਿਆਂ ਨੇ।
ਚਲੋ ਹਾਂਜੀ ਸਾਰਿਆਂ ਨੂੰ ਪਤਾ ਹੀ ਆ।
ਲਓ ਵੀ ਦੋਸਤੋ ਠੀਕ ਆ ਜੀ।
ਹਾਂਜੀ
ਬਾਕੀ ਮਾਨਤਾਨ ਕੱਲੇ ਕੱਲੇ ਦਾ ਵੀ ਹੋਊਗਾ, ਬਾਕੀ ਕਿਸੇ ਭਰਾ ਨੇ ਜੋੜੀ ਪਾਉਣੀ ਆ ਤੇ ਇੱਕ ਆ ਤੁਸੀਂ ਵੱਡੀ ਆ ਝੋਟੀ ਦੋ ਚਾਲੀ ਦੀ।
ਦੋ ਚਾਲੀ ਦੀਆਂ ਬਣਦੀਆਂ ਨਾ ਜੇ ਫਿਰ ਸੌਦਾ ਆਪਾਂ ਆਖਿਆ ਵਾ, ਉਹਦੇ ਚ ਪੰਜ ਹਜ਼ਾਰ ਰੁਪਏ ਫਿਰ ਦੋਵਾਂ ਮਗਰ ਛੱਡ ਦਾਂਗੇ।
ਹਾਂਜੀ ਬਿਲਕੁਲ ਪੁੱਠੇ ਦਾ ਮਾਰਦਾ ਕੋਈ ਸੌਦਾ ਤੇ ਹਾਂ
ਆਹ ਸਿੱਧਾ ਜੇ ਕੋਈ ਆਖੂਗਾ ਨਾ ਤੇ ਦੋ ਲੱਖ ਤੇ ਪੈਂਤੀ ਹਜ਼ਾਰ ਦਾ ਜੋੜਾ ਦੇ ਦਾਂਗੇ ਆਪਾਂ ਨੂੰ।
ਵੀ ਜੋੜੇ ਦਾ।
ਆਹ
ਲਓ ਵੀ ਠੀਕ ਆ ਜੀ, ਪੰਜ ਹਜ਼ਾਰ ਹੋਰ ਡਿਸਕਾਊਂਟ ਹੋ ਜਾਊਗਾ ਵੀ ਇੱਕ ਵੀਹ ਵੀਹ ਦੀਆਂ ਤਾਂ ਵੈਸੇ ਵੀ ਹੈਗੀਆਂ ਨੇ, ਠੀਕ ਆ ਜੀ। ਤੇ ਪੰਜ ਹਜ਼ਾਰ ਲੈਸ ਕਰਕੇ ਵੈਸੇ ਦੋ ਚਾਲੀ ਦਾ ਮਾਲ ਜਿਹੜਾ ਬਣਦਾ ਤੇ ਪੰਜ ਹਜ਼ਾਰ ਲੈਸ ਕਰਕੇ ਪੈਂਤੀ ਦੀ ਮਿਲ ਜਾਊਗੀ, ਦੋ ਪੈਂਤੀ ਦਾ ਜੋੜਾ, ਠੀਕ ਆ ਜੀ। ਤੇ ਇਹ ਨਗ
ਜੇ ਕੋਈ ਜੇ ਕੋਈ ਸੱਜਣ ਸਾਰੀਆਂ ਦੇ ਚਾਹਵਾਨ ਹੋਊਗਾ ਤੇ ਚਾਰ ਲੱਖ ਤੇ ਦਸ ਹਜ਼ਾਰ ਰੁਪਏ ਸਾਰੀਆਂ ਦੇ ਛੱਡ ਦਾਂਗੇ।
ਵੀ ਬਣਾ ਦਈਏ ਫਾਰਮ ਇੱਕ ਵਾਰੀ ਵੀ ਚਾਰ ਪਾ ਦਈਏ ਚੰਗੀਆਂ ਮਝੋਟੀਆਂ ਕਿ ਨਹੀਂ ਹੈ।
ਪਰ ਆਹ ਜੇ ਕੋਈ ਬੰਦਾ ਆਖੂ ਨਾ ਵੀ ਜੇ ਕਈ ਵਾਰੀ ਭੈਣ ਭਰਾ ਫੋਨ ਕਰਦੇ ਨਾ ਵੀ ਇੱਕ ਦਿਨ ਉਦੋਂ ਵੀਡੀਓ ਦਿੰਦੇ ਸਾਰਾ ਮਾਲ ਕਿੰਨਾ ਦੇਣਾ ਜੀ, ਤੇ ਕਿਸੇ ਭੈਣ ਭਰਾ ਦੇ ਕੋਲ ਪਰੇ ਸੋ ਪਰੇ ਲੋਕ ਬੈਠੇ ਆ ਜੀ, ਆਪਾਂ ਨੇ ਹਵਾ ਬੰਦੇ ਨੇ ਆਖਿਆ ਸਾਰਾ ਮਾਲ ਹੀ ਮਿਲਿਆ ਜੀ ਤੁਹਾਡਾ, ਕੇਰੀ ਮੈਂ ਸਾਰੀ ਗੱਲ ਕਰੋ।
ਹਾਂ ਅਗਲੇ ਨੂੰ ਹੁੰਦਾ ਵੀ ਤੋਰਾ ਫੇਰਾ ਕਰਾਂਗੇ, ਇੱਕ ਇਕੱਠੀ ਕਰਾਂਗੇ। ਨਹੀਂ ਬੜੇ ਤੋਂ ਬੜੇ ਵੀ ਹਾਂ ਕੋਈ ਡੇਅਰੀ ਫਾਰਮ ਵਾਲਾ, ਕੋਈ ਡੇਅਰੀਆਂ ਕਿਸੇ ਭਰਾਵਾਂ ਦੀਆਂ ਡੇਅਰੀਆਂ ਵਾਲਾ ਵੈਸੇ ਹੁੰਦਾ ਵੀ ਜੇ ਚਾਰ ਚੰਗੀਆਂ ਝੋਟੀਆਂ ਬਿਲਕੁਲ ਫੰਨੇ ਖਾ ਮਿਲਦੀਆਂ ਇਕੱਠੀਆਂ ਪਾ ਲਓ।
ਆਹ ਫਾਰਮ ਵਾਲਾ ਬੰਦਾ ਕੋਈ। ਹਾਂਜੀ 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 ਇਕੱਠੀਆਂ ਪਾ ਲਓ, ਫਾਰਮ ਵਾਲਾ ਵੀ ਕੋਈ ਵੇਚਣ ਵਾਲਾ ਵੀ ਕਰ ਸਕਦਾ ਵਾ।
ਹਾਂ ਨਹੀਂ ਨਹੀਂ ਕੋਈ ਗੱਲ ਨਹੀਂ, ਸਭ ਸੱਚ ਹੀ ਸੱਚ ਆ ਵੀਰ।
ਹਾਂਜੀ ਹਾਂਜੀ ਤੇ ਆ ਜਾਂਦੇ ਆ ਜਾਂਦੇ ਆ ਜਾਂਦੇ ਆ।
ਬਹੁਤੇ ਵੀਰ ਆਪਣੇ ਚਲੋ ਚਾਹ ਬਣਾਈ ਜਾਂਦੇ ਵੀ ਸਾਰੀਆਂ ਦੱਸੋ। ਲਓ ਵੀ ਦੋਸਤੋ ਸਾਰੀਆਂ ਦਾ ਕਿਸੇ ਭਰਾ ਨੇ ਸੌਦਾ ਮਾਰਨਾ ਤੇ ਸਾਰਾ ਰੇਟ ਤੁਸੀਂ ਕੈਲਕੂਲੇਟ ਕਰ ਲਿਓ, ਜੋੜ ਲਾ ਲਿਓ ਤੇ ਉਹ ਤੋਂ ਬਾਅਦ ਜਿੰਨੀ ਛੋਟ ਕਰਾਉਣੀ ਆ ਉਹ ਛੋਟ ਕਰਾ ਲਿਓ।
ਦਸ ਹਜ਼ਾਰ ਰੁਪਏ ਛੱਡ ਦੂੰ ਸਾਰੀਆਂ ਦੇ ਵਿੱਚ। ਕੈਲਕੂਲੇਟਰ ਜਿਹੜਾ ਮੈਂ ਮੁੱਲ ਦੱਸਿਆ ਉਹ ਸਾਡਾ ਕੈਲਕੂਲੇਟਰ ਮਾਰ ਲੈਣਾ, ਦਸ ਹਜ਼ਾਰ ਰੁਪਏ ਚਾਹਾਂ ਮੋਰ ਛੱਡ ਦੂੰ।
ਹਾਂ ਲੈ ਵੀ ਲਓ ਵੀ ਭਰਾਵੋ, ਠੀਕ ਆ ਜੀ।
ਹਾਂਜੀ
ਸੋ ਇਹ ਮਾਲ ਅੱਜ ਵੀਰ ਲੱਖੇ ਦੇ ਕੋਲ ਹਾਜ਼ਰ ਆ, ਠੀਕ ਆ ਜੀ। ਸਿੰਗਲ ਸਿੰਗਲ ਖਰੀਦਣਾ ਉਹਦਾ ਰੇਟ ਆਪਾਂ ਅਲੱਗ ਤੋਂ ਦੱਸ ਦਿੱਤਾ ਤੇ ਸਾਰੀਆਂ ਮੱਝਾਂ ਦਾ ਕਿਸੇ ਭਰਾ ਨੇ ਸੌਦਾ ਮਾਰਨਾ, ਠੀਕ ਆ ਜੀ, ਜੋੜੇ ਜੋੜੇ ਦਾ ਮਾਰਨਾ, ਜਿੱਦਾਂ ਵੀ ਕਿਸੇ ਭਰਾ ਦੀ ਸੈਟਿੰਗ ਪੈਂਦੀ ਆ।
ਉਹ ਉਹ ਜਿਸ ਤਰ੍ਹਾਂ ਵੀ ਕਿਸੇ ਨੂੰ ਚੰਗਾ ਲੱਗਦਾ ਜੀ ਆਪਾਂ ਨੇ ਵੇਚਣੀ ਹੈ ਜੀ।
ਇਹ ਅੱਜ ਪਸ਼ੂ ਨੇ ਵੀਰ ਲੱਖੇ ਉਹਨਾਂ ਦੇ ਇਸ ਕਿੱਲੇ ਦੇ ਉੱਪਰ ਪਿੰਡ ਕੋਟ ਬੁੱਢੇ। ਮਾਲ ਪਸ਼ੂ ਚੰਗੇ ਲੱਗੇ ਹੋਣਗੇ, ਠੀਕ ਆ ਜੀ, ਐਨੀਮਲ ਚੰਗੇ ਆ। ਸੋ ਜਿਹੋ ਜਿਹਾ ਪਸ਼ੂ ਆਪਾਂ ਖਰੀਦਣਾ, ਜਿੰਨੇ ਕੁ ਮੁੱਲ ਵਾਲਾ ਖਰੀਦਣਾ, ਇੱਥੇ ਮੌਜੂਦ ਹੈ ਹੁਣ, ਠੀਕ ਆ ਜੀ। ਤੇ ਲੱਖੇ ਫਿਰ ਇੱਕ ਨੰਬਰ ਆਪਣੇ ਕਰ ਦਈਏ ਸਾਂਝੇ।
ਨੰਬਰ ਵੀਰ ਜੀ ਅਠਾਨਵੇਂ ਪੰਜ ਸਤਵੰਜਾ ਚੁਹੱਤਰ ਅੱਠ ਸੌ ਅੱਠ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ ਆ, ਨੰਬਰਾਂ ਤੇ ਕਾਲ ਕਰੋ ਤੁਸੀਂ। ਮਾਲ ਇਸੇ ਤਰ੍ਹਾਂ ਤਕਰੀਬਨ ਕੋਈ ਪੰਜ ਚਾਰ ਨਗ ਆਏ ਗਏ ਰਹਿੰਦੇ ਆ। ਨਵੇਂ ਆਏ ਪਸ਼ੂਆਂ ਦੀ ਡਿਟੇਲ ਆ ਸਮੇਂ-ਸਮੇਂ ਨਾਲ ਆਪਣੀ ਲੈਂਦੇ ਰਿਹਾ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।